UK ਨੇ ਅੰਤਰਰਾਸ਼ਟਰੀ ਵਿਦਿਆਰਥੀਆਂ, ਵਿਦੇਸ਼ੀ ਕਾਮਿਆਂ ਦੇ ਲਈ ਈ-ਵੀਜ਼ਾ ਲਾਜ਼ਮੀ ਕਰ ਦਿੱਤਾ ਹੈ। 15 ਜੁਲਾਈ ਤੋਂ UK ਨੇ ਵਿਦਿਆਰਥੀ ਅਤੇ ਹੁਨਰਮੰਦ ਕਾਮਿਆਂ ਦੀਆਂ ਸ਼੍ਰੇਣੀਆਂ ਦੇ ਲਈ ਈ-ਵੀਜ਼ਾ ਪੇਸ਼ ਕੀਤਾ ਹੈ। ਨਵੀਂ ਪ੍ਰਕਿਰਿਆ ਦੇ ਵਿੱਚ ਜਦੋਂ ਕੋਈ 15 ਜੁਲਾਈ 2025 ਨੂੰ ਜਾਂ ਫਿਰ ਇਸ ਤੋਂ ਬਾਅਦ ਕੰਮ ਜਾਂ ਅਧਿਐਨ ਵੀਜ਼ਾ ਦੇ ਲਈ ਅਰਜ਼ੀ ਦੇਵੇਗਾ, ਤਾਂ ਉਸ ਨੂੰ ਵਿਗਨੇਟ ਨਹੀਂ ਮਿਲੇਗਾ। ਨਵੀਂ ਪ੍ਰਕਿਰਿਆ ਦਾ ਫਾਇਦਾ ਇਹ ਹੈ ਕਿ 15 ਜੁਲਾਈ 2025 ਤੋਂ ਈ-ਵੀਜ਼ਾ ਦੇ ਲਈ ਆਨਲਾਈਨ ਅਰਜ਼ੀਆਂ ਬਿਨੈਕਾਰਾਂ ਨੂੰ ਉਸੇ ਦਿਨ ਬਾਇਓਮੈਟ੍ਰਿਕਸ ਜਮ੍ਹਾਂ ਕਰਨ ਅਤੇ ਆਪਣਾ ਪਾਸਪੋਰਟ ਪ੍ਰਾਪਤ ਕਰਨ ਦੀ ਵੀ ਆਗਿਆ ਦੇਣਗੀਆਂ, ਜਿਸ ਨਾਲ ਵੀਜ਼ਾ ਐਪਲੀਕੇਸ਼ਨ ਸੈਂਟਰ ਵਾਪਸ ਜਾਣ ਦੀ ਜ਼ਰੂਰਤ ਖਤਮ ਹੋ ਜਾਵੇਗੀ। ਕੰਮ ਜਾਂ ਪੜ੍ਹਾਈ ਦੇ ਲਈ ਆਉਣ ਵਾਲੇ UK ਪ੍ਰਵਾਸੀਆਂ ਨੂੰ ਉਹਨਾਂ ਦੇ ਪਾਸਪੋਰਟ ਦੇ ਵਿੱਚ ਵਿਗਨੇਟ ਨਹੀਂ ਮਿਲੇਗਾ, ਪਰ ਯਾਤਰਾ ਤੋਂ ਪਹਿਲਾਂ ਇੱਕ UKVI ਖਾਤਾ ਬਣਾਉਣਾ ਅਤੇ ਈ-ਵੀਜ਼ਾ ਤੱਕ ਪਹੁੰਚ ਕਰਨੀ ਪਵੇਗੀ। ਹਾਲਾਂਕਿ ਜੇਕਰ ਤੁਸੀਂ ਕਿਸੇ ਵੀ ਵੀਜ਼ਾ ਦੇ ਲਈ ਨਿਰਭਰ ਵਜੋਂ ਜਾਂ ਕੰਮ ਜਾਂ ਪੜ੍ਹਾਈ ਤੋਂ ਇਲਾਵਾ ਵੀਜ਼ਾ ਦੇ ਲਈ ਮੁੱਖ ਬਿਨੈਕਾਰਾਂ ਵਜੋਂ ਅਰਜ਼ੀ ਦਿੰਦੇ ਹੋ, ਤਾਂ ਤੁਹਾਨੂੰ ਅਜੇ ਵੀ ਇੱਕ ਵਿਗਨੇਟ ਮਿਲੇਗਾ। ਫਿਰ ਵੀ ਬਿਨੈਕਾਰ UK ਵੀਜ਼ਾ ਤੇ ਇਮੀਗ੍ਰੇਸ਼ਨ ਪ੍ਰੋਸੈਸਿੰਗ ਸਮਾਂ ਸੀਮਾਵਾਂ ਦੇ ਅਨੁਸਾਰ ਈਮੇਲ ਰਾਹੀਂ ਆਪਣੀ ਅਰਜ਼ੀ ਤੇ ਫੈਸਲਾ ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ। ਯੂਨਾਈਟਿਡ ਕਿੰਗਡਮ ਦੀ ਯਾਤਰਾ ਕਰਨ ਤੋਂ ਪਹਿਲਾਂ ਆਪਣੇ UK ਈ-ਵੀਜ਼ਾ ਤੱਕ ਪਹੁੰਚ ਕਰਨ ਦੇ ਲਈ ਤੁਹਾਨੂੰ ਪਹਿਲਾਂ ਇੱਕ UK ਵੀਜ਼ਾ ਅਤੇ ਇਮੀਗ੍ਰੇਸ਼ਨ 'ਚ ਖਾਤਾ ਬਣਾਉਣਾ ਪਵੇਗਾ। ਜੇਕਰ ਤੁਹਾਨੂੰ ਵੀਜ਼ਾ ਲਗਾਉਣ ਦੇ ਲਈ ਇੱਕ ਫਾਰਮ FAV ਜਾਰੀ ਕੀਤਾ ਗਿਆ ਹੈ ਜਾਂ ਤੁਹਾਡੇ ਵੀਜ਼ੇ ਦੇ ਵਿੱਚ ਵਾਧਾ ਕੀਤਾ ਗਿਆ ਹੈ, ਪਰ ਤੁਹਾਡੇ ਕੋਲ ਇੱਕ ਵੈਧ ਪਛਾਣ ਦਸਤਾਵੇਜ਼ ਨਹੀਂ ਹੈ, ਜਿਵੇਂ ਕਿ ਪਾਸਪੋਰਟ ਜਾਂ ਮਿਆਦ ਪੁੱਗਿਆ ਬਾਇਓਮੈਟ੍ਰਿਕਸ ਨਿਵਾਸ ਪਰਮਿਟ, ਤਾਂ UK ਵਿੱਚ ਇਮੀਗ੍ਰੇਸ਼ਨ ਨੇ ਭੌਤਿਕ ਵਿਗਨੇਟ ਦੀ ਵਰਤੋਂ ਨੂੰ ਪੜਾਅਵਾਰ ਖਤਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਵਿੱਚ ਪਾਸਪੋਰਟ ਵਿੱਚ ਇੱਕ ਸਟਿੱਕਰ ਜੋ UK ਵਿੱਚ ਦਾਖਲ ਹੋਣ ਰਹਿਣ ਦੀ ਇਜਾਜ਼ਤ ਦਰਸਾਉਂਦਾ ਹੈ। ਬਾਇਓਮੈਟ੍ਰਿਕਸ ਰੈਜ਼ੀਡੈਂਸੀ ਪਰਮਿਟ ਰੱਖਣ ਵਾਲੇ ਸਾਰੇ UK ਪ੍ਰਵਾਸੀਆਂ ਨੂੰ ਆਪਣਾ ਈ-ਵੀਜ਼ਾ ਪ੍ਰਾਪਤ ਕਰਨ ਦੇ ਲਈ UK ਵੀਜ਼ਾ ਤੇ ਇਮੀਗ੍ਰੇਸ਼ਨ ਖਾਤਾ ਖੋਲ੍ਹਣ ਦੀ ਲੋੜ ਹੁੰਦੀ ਹੈ। UK ਵੀਜ਼ੇ ਅਤੇ ਇਮੀਗ੍ਰੇਸ਼ਨ ਇੱਕ ਡਿਜੀਟਲ ਇਮੀਗ੍ਰੇਸ਼ਨ ਪ੍ਰਣਾਲੀ, ਜਿਸ ਨੂੰ ਈ-ਵੀਜ਼ਾ ਕਿਹਾ ਜਾਂਦਾ ਹੈ, ਇਸ ਦੇ ਵਿੱਚ ਤਬਦੀਲੀ ਕਰ ਰਿਹਾ ਹੈ ਤੇ ਇੱਕ ਪੜਾਅਵਾਰ ਪਹੁੰਚ ਵਿੱਚ ਭੌਤਿਕ ਦਸਤਾਵੇਜ਼ ਨੂੰ ਪਛਾਣ ਅਤੇ ਇਮੀਗ੍ਰੇਸ਼ਨ ਸਥਿਤੀ ਦੇ ਡਿਜੀਟਲ ਰਿਕਾਰਡ ਦੇ ਨਾਲ ਬਦਲ ਰਿਹਾ ਹੈ।